ਤਾਂ ਪੰਜਾਬ ਪੁਲਿਸ ਨੇ ਸਰਹੱਦ ਪਾਰ ਨਸ਼ੀਲੇ ਪਦਾਰਥਾਂ ਦੀ ਤਸਕਰੀ ਦੇ ਨੈਟਵਰਕ ਦਾ ਪਰਦਾਫਾਸ਼ ਕੀਤਾ ਹੈ। ਛੇਹਰਟਾ ਦੇ ਹਰਗੋਬਿੰਦਪੁਰਾ ਵਿੱਚ ਗੋਲਡਨ ਐਵਨਿਊ ਦੀ ਰਹਿਣ ਵਾਲੀ ਮਾਸੀ ਨੂੰ ਚਾਰ ਕਿਲੋ ਪੰਜ ਸੌ ਅੱਸੀ ਗ੍ਰਾਮ ਹੈਰੋਇਨ ਦੀ ਖੇਪ ਸਮੇਤ ਕਾਬੂ ਕੀਤਾ ਗਿਆ। ਦੱਸ ਦਈਏ ਕਿ ਇਹ ਔਰਤ ਕਮਲਜੀਤ ਕੌਰ ਉਰਫ ਮਾਸੀ ਆਪਣੇ ਜਵਾਈ ਜੁਗਰਾਜ ਸਿੰਘ ਦੇ ਨਾਲ ਮਿਲ ਕੇ ਨਸ਼ੇ ਦੀ ਤਸਕਰੀ ਕਰਦੀ ਸੀ ਤੇ ਇਹ ਲੋਕ ਪਾਕਿਸਤਾਨ ਦੇ ਨ/ਸ਼ਾ ਤਸ/ਕਰਾਂ ਦੇ ਨਾਲ ਸਿੱਧੇ ਸੰਪਰਕ ਦੇ ਵਿੱਚ ਸਨ ਅਤੇ ਇਹਨਾਂ ਦੇ ਵੱਲੋਂ ਨਸ਼ੇ ਦੀਆਂ ਕਨਸਾਈਨਮੈਂਟਾਂ ਪਾਕਿਸਤਾਨ ਤੋਂ ਲਿਆਉਣ ਦੇ ਲਈ ਡਰੋਨ ਦੀ ਵਰਤੋਂ ਕੀਤੀ ਜਾਂਦੀ ਸੀ। ਉੱਥੇ ਹੀ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਰਣਜੀਤ ਸਿੰਘ ਢਿੱਲੋਂ ਨੇ ਦੱਸਿਆ ਕਿ ਪੁਖਤਾ ਸੂਚਨਾ ਮਿਲਣ ਤੇ ਪੁਲਿਸ ਦੀਆਂ ਟੀਮਾਂ ਨੇ ਇਹਨਾਂ ਦੇ ਘਰ ਤੇ ਛਾਪਾਮਾਰੀ ਕੀਤੀ ਅਤੇ ਗ੍ਰਿਫਤਾਰੀ ਅ, ਕੀਤੀ ਗਈ ਹੈ। ਇੱਕ ਹੋਰ ਮਾਮਲੇ ਦੇ ਵਿੱਚ ਕਾਰਵਾਈ ਕਰਦਿਆਂ ਥਾਣਾ ਅੰਮ੍ਰਿਤਸਰ ਛਾਉਣੀ ਪੁਲਿਸ ਨੇ ਤਿੰਨ ਹੋਰ ਵਿਅਕਤੀਆਂ ਨੂੰ ਕਾਬੂ ਕਰਕੇ ਉਹਨਾਂ ਦੇ ਪਾਸੋਂ ਦੋ ਪਿਸਤਲ ਬਰਾਮਦ ਕੀਤੇ ਨੇ।
ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਦੀਆਂ ਸਖਤ ਹਦਾਇਤਾਂ ਮੁਤਾਬਕ ਨਸ਼ਿਆਂ ਤੇ ਤੇ ਗੈਂਗਸਟਰਵਾਦ ਤੇ ਕਾਬੂ ਪਾਉਣ ਲਈ ਕਮਿਸ਼ਨਰੇਟ ਅੰਮ੍ਰਿਤਸਰ ਪੁਲਿਸ ਦੇ ਅਧਿਕਾਰੀਆਂ ਅਮਲੀ ਕਰਮਚਾਰੀਆਂ ਵੱਲੋਂ ਲਗਾਤਾਰ ਇਹ ਮੁਹਿੰਮ ਵਿੱਢੀ ਗਈ ਆ, ਜਿਸ ਦੇ ਤਹਿਤ ਹੁਣ ਡੀਸੀਪੀ ਸ਼੍ਰੀ ਮੰਡੇਰ ਸਾਹਿਬ, ਏਡੀਸੀਪੀ ਦੋ ਸ਼੍ਰੀ ਅਭਿਮਨਿਊ ਰਾਣਾ ਜੀ, ਸਰਵਨਦੀਪ ਜੀ, ਏਸੀਪੀ ਵੈਸਟ, ਐਸਐਚਓ ਕੰਟੋਨਮੈਂਟ ਅਤੇ ਐਸਐਚਓ ਰੋਬਨ ਮਸੀਹ ਵੱਲੋਂ ਇੱਕ ਵੱਡੀ ਕਾਰਵਾਈ ਕਰਦਿਆਂ ਹੋਇਆਂ ਇੱਕ ਕਮਲਜੀਤ ਕੌਰ ਉਰਫ ਮਾਸੀ, ਵਾਸੀ ਗੋਲਡਨ ਐਵਨਿਊ ਹਰਗੋਬਿੰਦਪੁਰ ਛੇਹਰਟਾ ਤੋਂ ਕਰੀਬ ਚਾਰ ਕਿਲੋ ਤੇ ਪੰਜ ਸੌ ਅੱਸੀ ਗ੍ਰਾਮ ਹੀਰੋਇਨ ਬਰਾਮਦ ਹੋਈ ਆ। ਇਹ ਔਰਤ ਆਪਣੇ ਜਵਾਈ ਜੁਗਰਾਜ ਸਿੰਘ ਪੁੱਤਰ ਪ੍ਰਤਾਪ ਸਿੰਘ ਦੇ ਨਾਲ ਰਲ ਕੇ ਸਿੱਧੇ ਸੰਪਰਕ ਵਿੱਚ ਪਾਕਿਸਤਾਨ ਦੇ ਨਸ਼ੇ ਤਸ/ਕਰਾਂ ਦੇ ਨਾਲ ਹੈਗੀ ਸੀ। ਉੱਥੋਂ ਇਹ ਹੀਰੋਇਨ ਮੰਗਾ ਕੇ ਇੱਥੇ ਵੱਖ-ਵੱਖ ਇਲਾਕਿਆਂ 'ਚ ਸਪਲਾਈ ਕਰਦੀ ਸੀ, ਜਿਹਨੂੰ ਚਾਰ ਕਿਲੋ ਪੰਜ ਸੌ ਅੱਸੀ ਗ੍ਰਾਮ ਹੀਰੋਇਨ ਸਮੇਤ ਕਾਬੂ ਕੀਤਾ। ਇਸੇ ਤਰ੍ਹਾਂ ਥਾਣਾ ਕੰਟੋਨਮੈਂਟ ਦੇ ਵਿੱਚ ਐਸਐਚਓ ਕੰਟੋਨਮੈਂਟ ਵੱਲੋਂ ਇੱਕ ਭਰੋਸੇਯੋਗ ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਲਗਾਏ ਨਾਕੇ ਤੋਂ ਕਿ ਚਾਰ ਵਿਅਕਤੀ, ਇੱਕ ਵਿਸ਼ਾਲ ਕੁਮਾਰ, ਨਰੇਸ਼ ਕੁਮਾਰ, ਗੁਰਪ੍ਰੀਤ ਸਿੰਘ ਤੇ ਗੁਰਜੀਤ ਸਿੰਘ, ਇਹਨਾਂ ਚੋਂ ਇੱਕ ਬੰਦਾ ਕਾਰਾਂ ਦਾ ਕੰਮ ਕਰਦਾ, ਦੂਸਰੇ ਦੋ ਤਿੰਨੇ ਜਿਹੜੇ ਹੈ ਥਾਣੇ ਘਰਿੰਡੇ ਦੇ ਨੇ। ਇਹਨਾਂ ਨੂੰ ਕਾਬੂ ਕਰਕੇ ਇਹਨਾਂ ਤੋਂ ਦੋ ਪਿਸਤੌਲ, ਇੱਕ ਤੀਹ ਬੋਰ, ਇੱਕ ਤਿੰਨ ਸੌ ਬਾਰਾਂ ਬੋਰ ਤੇ ਇੱਕ ਕਾਰ ਸਟੀਮ ਜਿਹਦੇ 'ਚ ਟਰੈਵਲ ਕਰ ਰਹੇ ਸੀ, ਉਹ ਕਾਬੂ ਕੀਤੇ ਨੇ। ਤੇ ਇਹਦਾ ਜਿਹੜਾ ਨਰੇਸ਼ ਕੁਮਾਰ ਆ, ਇਹਦਾ ਆਲਰੇਡੀ ਇੱਕ ਥਾਣੇ ਘਰਿੰਡੇ ਦੇ ਅਟੈਂਪਟ ਟੂ ਮਰਡਰ ਮੁਕੱਦਮੇ ਦੇ ਵਿੱਚ ਭਗੌੜਾ ਸੀਗਾ, ਉਹਨੂੰ ਕਾਬੂ ਕੀਤਾ। ਇਸ ਤਰ੍ਹਾਂ ਕਮਿਸ਼ਨਰ ਪੁਲਿਸ ਪੁਲਿਸ ਅੰਮ੍ਰਿਤਸਰ ਨੇ, ਇੱਥੋਂ ਦੇ ਅਧਿਕਾਰੀਆਂ ਨੇ ਤੇ ਸਮੁੱਚੀ ਟੀਮ ਨੇ ਆਪਣੀ ਨਸ਼ਿਆਂ ਦੇ ਖਿਲਾਫ ਤੇ ਤੇ ਗੈਂਗਸਟਰਵਾਦ ਦੇ ਖਿਲਾਫ ਆਪਣੀ ਵਚਨਬੱਧਤਾ ਨੂੰ ਪੂਰੇ ਕਰਦਿਆਂ ਹੋਇਆਂ ਇਹਨਾਂ ਦੇ ਖਿਲਾਫ ਕਾਰਵਾਈ ਕਰਕੇ ਇਹਨਾਂ ਨੂੰ ਕਾਬੂ ਕੀਤਾ ਅਤੇ ਇਹ ਰਿਕਵਰੀਆਂ ਕੀਤੀਆਂ।
ਸਰ, ਟੋਟਲ ਤਿੰਨ ਗ੍ਰਿਫਤਾਰੀਆਂ ਹੋਈ, ਚਾਰ ਹੋਈਆਂ?
ਤਿੰਨ ਗ੍ਰਿਫਤਾਰੀਆਂ ਹੋਈਆਂ। ਗੁਰਜੀਤ ਸਿੰਘ ਮੌਕੇ ਤੋਂ ਭੱਜ ਗਿਆ, ਉਹਨੂੰ ਅਸੀਂ ਉਹਦੇ ਪਿੱਛੇ ਲੱਗਿਆਂ ਨੂੰ ਕਾਬੂ ਕਰ ਲਿਆ।
ਵੈਪਨ ਕਿੰਨੇ ਰਿਕਵਰ ਹੋਏ?
ਵੈਪਨ ਦੋ ਪਿਸਤੌਲ ਨੇ, ਇੱਕ ਤੀਹ ਬੋਰ ਆ, ਇੱਕ ਤਿੰਨ ਸੌ ਪੰਦਰਾਂ ਬੋਰ।
ਸਰ, ਜਿਹੜੀ ਬੀਬੀ ਫੜੀ ਹੈ ਜੀ, ਕਿੰਨੇ ਦੇਰ ਤੋਂ ਕੰਮ ਕਰ ਰਹੀ ਸੀ ਔਰ ਇਹਦੇ ਹੋਰ ਸਾਥੀ?
ਇਹਦਾ ਇਹਦਾ ਜਿਹੜਾ ਜਵਾਈ ਆ, ਉਹ ਲਗਾਤਾਰ ਅਹ, ਕੰਮ ਦੇ ਵਿੱਚ ਹੈਗਾ ਸੀਗਾ, ਜਿਹੜਾ ਪਾਕਿਸਤਾਨ ਨਸ਼ੇ ਤਸਕਰਾਂ ਦੇ ਨਾਲ ਉਹ ਇਨਵੋਲਵਡ ਹੈਗਾ। ਇਹ ਉਹਦੇ ਨਾਲ ਕਦੋਂ ਤੋਂ ਇਹਦਾ ਇਨ ਟੱਚ ਆ, ਉਹ ਸਾਰਾ ਅਸੀਂ ਇਨਵੈਸਟੀਗੇਸ਼ਨ ਦੇ ਟੈਕਨੀਕਲ ਤੋਂ ਇਹਨੇ ਕਿੱਥੇ ਕਿੱਥੇ ਕੰਮ ਕੀਤਾ, ਬੈਕਵਰਡ ਤੇ ਫਾਰਵਰਡ ਜਿਹੜੀ ਇਨਵੈਸਟੀਗੇਸ਼ਨ ਆ, ਉਹ ਤੋਂ ਕਰਕੇ ਉਹਦਾ ਅਸੀਂ ਡਿਟੇਲ ਪਤਾ।
ਜਵਾਈ ਫਰਾਰ ਹੈ ਜੀ?
ਹਾਂਜੀ, ਜਵਾਈ ਫਰਾਰ ਹੈ।
ਕਿੰਨੇ ਕਨਸਾਈਨਮੈਂਟ ਸਰ ਅੱਜ ਦੇ ਫਿਲਹਾਲ ਦੇ ਵਿੱਚ ਪਾਕਿਸਤਾਨ ਤੋਂ?
ਇਹ ਤੋਂ ਇਹਨਾਂ ਦੇ ਦੱਸਣ ਮੁਤਾਬਕ ਦੋ ਤਿੰਨ ਪਹਿਲਾਂ ਕਨਸਾਈਨਮੈਂਟਸ ਆਈਆਂ ਨੇ, ਬਾਕੀ ਡਿਟੇਲਸ ਅਸੀਂ ਇਨਵੈਸਟੀਗੇਸ਼ਨ ਇਹਦੀ ਇਨਵੈਸਟੀਗੇਟ ਕਰ ਰਹੇ ਹਾਂ। ਜੋ ਐਗਜ਼ੈਕਟ ਹੋਵੇਗਾ, ਫਾਈਨਲ ਹੋਵੇਗਾ, ਉਹ ਆਪ ਨੂੰ ਦੱਸ ਦਿੱਤਾ ਜਾਵੇਗਾ।
ਸਰ, ਕਿੱਥੋਂ ਲੈ ਕੇ ਆਉਂਦੇ ਸੀ? ਬਾਰਡਰ ਦੇ ਅਹ, ਆਪਣਾ ਅਟਾਰੀ ਵਾਲੇ ਪਾਸੇ ਲੈ ਕੇ ਆਉਂਦੇ ਜਾਂ ਕਿਤੇ ਹੋਰ ਤੋਂ ਲੈ ਕੇ ਆਉਂਦੇ ਸੀ?
ਇਹ ਇਸੇ ਘਰਿੰਡਾ ਘਰਿੰਡਾ ਜਿਹੜਾ ਪੁਲਿਸ ਸਟੇਸ਼ਨ ਆ, ਉਸ ਏਰੀਏ ਦੇ ਵਿੱਚੋਂ, ਉੱਥੋਂ ਹੀ ਪਾਰ ਪਾਕਿਸਤਾਨ ਤੋਂ ਪਾਰ ਆ ਡਰੋਨ ਦੇ ਰਾਹੀਂ ਇੱਧਰ ਮੰਗਵਾ ਕੇ।
ਸਰ, ਇਹ ਤਿੰਨੇ ਆਰੋਪੀ ਇੱਕੋ ਪਿੰਡ ਦੇ, ਕਾਫੀ ਚਿਰ ਤੋਂ ਇਹਨਾਂ ਦਾ ਨੈਟਵਰਕ ਚੱਲ ਰਿਹਾ ਸੀ।
ਇਹ ਜਿਹੜੇ ਥੱਲੜੇ ਤਿੰਨੇ ਆਰੋਪੀ ਨੇ, ਵਿਸ਼ਾਲ, ਨਰੇਸ਼, ਹਾਂਜੀ, ਕੈਂਟ ਵਾਲਾ ਮੁਕੱਦਮਾ, ਇਹਨਾਂ ਤੋਂ ਵੈਪਨਸ ਰਿਕਵਰ ਹੋਏ ਨੇ।
ਪਿੰਡ ਵਾਲਾ ਮੁਕੱਦਮਾ।
ਦੋ ਬੰਦਿਆਂ ਦੀ ਕ੍ਰਿਮੀਨਲ ਬੈਕਗ੍ਰਾਉਂਡ ਹੈਗੀ ਆ। ਜਿਹੜੇ ਬਾਕੀ ਦੋ ਬੰਦੇ ਆ, ਉਹਨਾਂ ਦੇ ਖਿਲਾਫ ਐਜ਼ ਆਫ ਨਾਓ ਕੋਈ ਕ੍ਰਿਮੀਨਲ ਕੇਸਸ ਦਰਜ ਨਹੀਂ ਹੈਗੇ। ਇਹ ਇਨਵੈਸਟੀਗੇਸ਼ਨ ਆ, ਇਹਨਾਂ ਦੀ ਇੰਟਰੋਗੇਸ਼ਨ ਆ, ਉਹਦੇ ਚੋਂ ਜਿਹੜੀ ਗੱਲ ਸਾਹਮਣੇ ਆਵੇਗੀ ਉਹ ਉਹ ਤੁਹਾਡੇ ਨਾਲ ਸ਼ੇਅਰ ਕਰ।
ਸਰ, ਮਹਿਲਾ ਦੇ ਵੱਲੋਂ ਸਪਲਾਈ ਕਿੱਥੇ ਕੀਤੀ ਜਾ ਰਹੀ ਸੀ ਇਹ ਹੈਰੋਇਨ?
ਉਹ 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 ਪਾਰਟ ਆਫ ਇਨਵੈਸਟੀਗੇਸ਼ਨ ਆ ਜੀ, ਆਪਣੇ ਉਹਨਾਂ ਨੇ ਸ਼ਹਿਰ ਦੇ ਵਿੱਚ ਸਪਲਾਈ ਕਰਨੀ।
ਅੰਮ੍ਰਿਤਸਰ ਸਿਟੀ ਜਾਂ
ਮਹਿਲਾਵਾਂ ਨੂੰ ਕਿ ਜਾਂ ਫਿਰ ਬੰਦਿਆਂ ਨੂੰ ਕੀਤੀ ਜਾ ਰਹੀ ਸੀ?
ਉਹਨਾਂ ਦਾ ਇਹ ਨਹੀਂ ਹੁੰਦਾ, ਉਹਨਾਂ ਨੂੰ ਤਾਂ ਮਾੜੇ ਬੰਦਿਆਂ ਦਾ ਪੈਸਾ ਚਾਹੀਦਾ ਹੁੰਦਾ ਤੇ ਉਹਨਾਂ ਨੇ ਤਸਕਰੀ ਕਰਨੀ ਆ।
ਸਰ, ਮੇਰੇ ਖਿਆਲ ਚ ਪਹਿਲੀ ਵਾਰ ਹੈ ਕਿ ਅੰਮ੍ਰਿਤਸਰ ਚ,
ਕਮਿਸ਼ਨਰ ਸਾਹਿਬ, ਇਹ ਇਸ ਔਰਤ ਦੇ ਖਿਲਾਫ ਪਹਿਲਾਂ ਵੀ ਕੋਈ ਕੇਸ ਹੈ ਜਾਂ ਪਹਿਲਾ ਕੇਸ?
ਨਹੀਂ, ਇਹ ਇਹਦੇ ਖਿਲਾਫ ਪਹਿਲਾਂ ਕੋਈ ਪਰਚਾ ਦਰਜ।
ਸਰ, ਮੇਰੇ ਖਿਆਲ ਚ ਅੰਮ੍ਰਿਤਸਰ ਚ ਪਹਿਲਾ ਕੇਸ ਜਿਹੜੀ ਐਡੀ ਹੱਦ ਕਮੈਂਟ ਕਵਰ ਹੋਈ ਹੈ ਕਿਸੇ ਲੇਡੀ ਕੋਲੋਂ।
ਮਹਿਲਾ।
ਮੇਰੀ ਮੇਰੀ ਟੈਨਿਓਰ ਦੌਰਾਨ, ਮੇਰੀ ਜਾਣਕਾਰੀ ਦੌਰਾਨ ਤੇ ਪਹਿਲਾਂ ਹੀ ਆ ਜਿਹੜੀ ਇਹ ਇਹ- ਹਾਂ ਹਾਂ, ਇਸ ਸਾਲ ਦੇ ਵਿੱਚ ਪਹਿਲੀ ਆ, ਪਹਿਲੀ ਪਹਿਲੀ ਆ।
ਮੇਰੇ ਖਿਆਲ ਚ ਤੇ ਪਹਿਲਾ ਹੀ ਹੈ ਜੀ, ਛੋਟੇ ਮੁੰਡੇ ਤੇ ਬੜੇ
ਸਰ, ਮੇਨ ਇਹ ਕੰਮ ਕਰਦੀ ਕਿ ਦਵਾਈ ਕਰਦਾ?
ਜਵਾਈ ਵੀ ਕਰਦਾ ਤੇ ਇਹ ਵੀ ਕਰਦਾ। ਜਦੋਂ ਇਹ ਕਸਟਡੀ ਰੱਖ ਰਹੀ ਆ, ਜਦੋਂ ਇਹ ਨਾਲ ਉਹਨੂੰ ਸ਼ਹਿ ਦੇ ਰਹੀ ਆ, ਉਹਦੇ ਨਾਲ ਮਿਲੀ ਭੁਗਤ ਆ, ਤੇ ਇਹ ਨਹੀਂ ਕਿਹਾ ਜਾ ਸਕਦਾ ਵੀ ਉਹ ਕਰਦਾ, ਉਹ ਕਰਦਾ।
ਮੇਨ ਇਹਨਾਂ ਵਿੱਚ ਅੱਗੇ ਕੌਣ ਲੱਗਾ ਵਾ?
ਸਪਲਾਈ।
ਸਪਲਾਈ ਜੁਗਰਾਜ ਆ ਜਿਹੜਾ ਬਾਹਰੋਂ ਕਲੈਕਟ ਕਰਦਾ, ਇਹਦਾ ਜਵਾਈ ਆ, ਤੇ ਇਹ ਉਹਦੇ ਨਾਲ ਸਾਂਭ ਸੰਭਾਲ ਤੇ ਗਾਂਹ ਸਪਲਾਈ ਦੇ ਵਿੱਚ ਜਿਹੜੀ ਇਹ ਕੰਮ ਕਰਦੀ।
ਠੀਕ।
ਕਿੰਨੇ ਸਮੇਂ ਤੋਂ ਕੰਮ ਕਰਦਾ?
ਇਹ ਡਿਟੇਲਸ ਵਰਕਆਊਟ ਕਰ ਰਹੇ ਆ, ਕਰੀਬ ਦੋ ਤਿੰਨ ਸਾਲਾਂ ਤੋਂ ਲਗਾਤਾਰ ਇਹਦੀ ਇਨਵੋਲਵਮੈਂਟ ਹੈਗੀ ਆ।
ਸਰ, ਪਰਿਵਾਰ ਦੇ ਮੈਂਬਰ ਪ੍ਰਾਪਰਟੀ ਸਰ ਇਹਨਾਂ ਦੀ ਕੋਈ ਡਰਗ ਮਨੀ?
ਹਾਂਜੀ,
ਕੋਈ ਪ੍ਰਾਪਰਟੀ, ਡਰਗ ਮਨੀ?
ਇਹਦੀ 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 ਵੀਹ ਹਜ਼ਾਰ ਡਰੱਗ ਮਨੀ ਮਿਲੀ ਆ ਤੇ ਪ੍ਰਾਪਰਟੀ ਜਿਹਦੀ ਅਸੀਂ ਉਹ ਡੇਟਾ ਲੈ ਰਹੇ ਹਾਂ, ਡਿਟੇਲਸ ਲੈ ਰਹੇ ਹਾਂ, ਜਿਹੜੀ ਵੀ ਉਹਨਾਂ ਨੇ ਨਸ਼ਿਆਂ ਤੋਂ ਪ੍ਰੋ- ਬਣਾਈ ਹੋਏਗੀ, ਉਹਨੂੰ ਅਸੀਂ ਥਰਡ ਐਫ ਦੇ ਤਹਿਤ ਜਿਹੜੀ ਪ੍ਰੋਪਰ ਕਾਰਵਾਈ।
ਸਰ, ਜਿਹੜੀ ਹੈਰੋਇਨ ਆਈ ਹੈ, ਕੋਈ ਡਰੋਨ ਆਈ, ਬੋਲੇ ਬਗੇ?
ਡਰੋਨ ਨਾਲ ਹੀ ਆਈ ਹੈ, ਹਾਂਜੀ।
ਸਰ, ਜਿਹੜੇ ਵਿਅਕਤੀ ਹੈ, ਕਿੰਨੀ ਏਜ ਹੈ ਜੀ?
ਕਿਹੜੇ ਜੀ?
ਜਿਹੜੇ ਵਿਅਕਤੀ ਦਾ?
ਇਹ ਪੱਚੀ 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 ਛੱਬੀ ਛੱਬੀ ਸਾਲ ਦੇ ਆ ਜਿਹੜੇ ਵੈਪਨਸ ਵਾਲੇ ਹੈਗੇ ਨੇ, ਯੰਗ ਬੰਦੇ ਆ ਦੋ।
ਇਹ ਲੋਕਲ ਹੀ ਕੇਸ ਸਰ ਇਹਨਾਂ ਦੇ ਉੱਤੇ ਮੁਕੱਦਮੇ ਕਿੱਦਾਂ ਬਾਹਰ ਪੰਜਾਬ ਦੇ ਵਿੱਚ?
ਇਹ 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 ਥਾਣੇ ਘਰਿੰਡੇ ਦੇ ਆ।
ਸਰ, ਪਤਾ ਕੀ ਲੱਗਾ ਜੀ, ਕਿਉਂ ਇਹਨਾਂ ਦੇ ਵੱਲੋਂ ਆਪਣੇ ਕੋਲ ਵੈਪਨ ਰੱਖੇ ਗਏ ਆ ਜੀ?
ਇਹਨਾਂ ਇਨ- ਇਹਨਾਂ ਦੇ ਆਪ ਦੇ ਜਿਹੜੇ ਇਸ ਮਕਸਦ ਦਾ ਅਸੀਂ ਸਾਰਾ ਇੰਟਰੋਗੇਸ਼ਨ ਦੌਰਾਨ ਵੀ ਇਹ ਇਹਨਾਂ ਨੇ ਫਰਦਰ ਕਿੱਥੇ ਜਾ ਕੇ ਕੀ ਕਰਨਾ ਸੀ ਜਾਂ ਕਿਹਦੇ ਨਾਲ ਇਹਦੇ ਲਿੰਕ ਹੈਗੇ ਆ, ਕਿਸ ਪਰਪਸ ਨਾਲ ਇਹ ਜਾ ਰਹੇ ਸੀ, ਉਹ ਸਾਰਾ ਇੰਟਰੋਗੇਸ਼ਨ ਦਾ ਪਾਰਟ।
ਕੋਈ ਛੋਟੀ ਵੱਡੀ ਵਾਰਦਾਤ ਨਾਲ ਜੁੜ ਕੇ
ਇਹਨਾਂ ਵਿੱਚੋਂ ਕਿਹਨਾਂ ਦੇ ਮੁਕੱਦਮੇ ਪਹਿਲੇ ਵੀ ਦਰਜ ਹੈਗੇ ਨੇ, ਨਾਮ ਦੱਸ ਦਿਓ।
ਨਰੇ ਨਰੇਸ਼ ਕੁਮਾਰ ਤੇ ਗੁਰਜੀਤ ਸਿੰਘ ਦੇ ਖਿਲਾਫ।
ਸਰ, ਇੱਕ ਮਜੀਠਾ ਰੋਡ ਕੱਲ ਪਰਚਾ ਦਰਜ ਹੋਇਆ ਹੈ ਕਿ ਨਾਮ ਕੋਈ ਫਰੋਤੀ ਫਰਾਤੀ ਮੰਗੀ ਹੈ, ਉਹ ਕੀ ਹੈ ਸਾਰਾ ਮਾਮਲਾ?
ਉਹ ਕੰਪਲੇਂਟ ਆਈ ਹੈ, ਅਸੀਂ ਉਹਨੂੰ ਇਨਵ- ਦਰਜ ਕੀਤਾ ਗਾ, ਉਹਦੀ ਇਨਵੈਸਟੀਗੇਸ਼ਨ ਕਰਕੇ ਵੈਰੀਫਾਈ ਕਰ ਰਹੇ ਹਾਂ ਵੀ ਉਹ ਅਸ- ਅਸਲੀਅਤ ਦੇ ਵਿੱਚ ਸਹੀ ਹੈ ਜਾਂ ਗਲਤ ਹੈ ਜਾਂ ਕਿਹਦੇ ਵੱਲੋਂ ਹੈਗੀ ਆ। That is a part of investigation.
Sir, ਕਿੰਨੇ ਦੀ ਕਿੰਨੇ ਦੀ ਕਿੰਨੇ ਦੀ ਫਰੋਤੀ ਮੰਗੀ ਗਈ ਹੈ?
Sir, Naresh Kumar ਨੂੰ। ਯਾਰ, ਦੋ ਕੇਸਿਸ ਦੀ ਨਾ ਪੀਸੀ ਨੂੰ ਪੀਸੀ ਚ
ਸਰ, ਪੀਸੀ ਤੇ ਸਰ ਕੱਲ ਕਰਨ ਗਏ ਸੀ, ਉਹ ਕਹਿੰਦੇ ਪੀਸੀ ਸਾਹਿਬ ਨੂੰ ਪੁੱਛੋ, ਤਾਂ ਹੀ ਤੇ ਸਰ ਪੀਸੀ ਤੇ ਪੁੱਛ ਰਹੇ ਹਾਂ।
ਉਹ ਚ ਉਹ ਉਹ ਚ ਕਈ ਚੀਜ਼ਾਂ ਡਿਸਕਲੋਜ਼ ਹੋਈਆਂ ਲਿਆ
ਅਫਸਰ ਕੋਈ ਬੋਲਦੇ ਨਹੀਂ ਸਰ ਕੋਈ ਸਰ।
ਉਹ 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 ਇਨਵੈਸਟੀਗੇਸ਼ਨ ਦਾ ਮੈਟਰ ਸੀ, ਉਹ ਸਟੇਟ ਵਿੱਚ ਡਿਸਕਲੋਜ਼ ਨਹੀਂ ਕਰ ਸਕਦੇ।
ਨਹੀਂ ਅਸੀਂ ਉਹ ਹਜੇ।
ਇੱਕ ਇਹ ਕਾਂਗਰਸ ਨੇ ਧਰਨੇ ਲਾਏ ਸਾਰੇ ਸਾਡੇ ਇਹਨਾਂ ਦੇ ਜਿਹੜੇ ਆਪਣੇ ਗੈਂਗਸਟਰਵਾਦ ਤੇ ਗੁੰਡਾਗਰਦੀ ਬਹੁਤ ਵੱਧ ਗਈ ਸ਼ਹਿਰ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ।
ਅਜਿਹਾ ਕੁਝ ਨਹੀਂ, ਆਲ ਓਵਰ ਪੰਜਾਬ ਹੀ ਉਹਨਾਂ ਦੀ ਕਾਲ ਆ। ਉਹ ਪੋਲੀਟੀਕਲ ਉਹਨਾਂ ਦੇ ਆਪਦੇ ਏਜੰਡੇ ਹੁੰਦੇ ਨੇ, ਉਹਦੇ ਤਹਿਤ ਆ। ਪਰੰਤੂ ਤੁਹਾਡੇ ਸਾਹਮਣੇ ਹੀ ਆ, ਅਜਿਹਾ ਨਾ ਕੋਈ ਅਜਿਹਾ ਕਿਤੇ ਕ੍ਰਾਈਮ ਆ, ਨਾ ਕੋਈ ਹੋਰ ਆ। ਜੇ ਪੰਜਾਬ ਥਰੂ ਆਊਟ ਸਾਰੇ ਕਿਤੇ ਕ੍ਰਾਈਮ ਹੋਏ ਨੇ, ਸਾਰੇ ਕ੍ਰਾਈਮ ਟਾਈਮਲੀ ਟਰੇਸ ਹੁੰਦੇ ਨੇ ਤੇ ਦੋਸ਼ੀ ਆ ਜਿਹੜੇ ਫੜ ਕੇ ਅੰਦਰ ਦਿੱਤੇ ਜਾਂਦੇ ਨੇ। Same is for Amritsar here. ਸਾਡਾ ਬੜਾ ਵਧੀਆ ਪੀਸਫੁਲ ਤੇ ਸਾਰਾ ਕ੍ਰਾਈਮ ਅੰਡਰ ਕੰਟਰੋਲ ਚੱਲ ਰਿਹਾ ਹੈਗਾ। ਉਹਨਾਂ ਨੇ ਆਪਣੇ ਪੋਲੀਟੀਕਲ ਏਜੰਡੇ ਹੁੰਦੇ ਨੇ, ਉਹਨਾਂ ਨੇ ਆਪਦਾ ਕੋਈ ਨਾ ਕੋਈ ਰੱਖਿਆ ਹੁੰਦਾ ਪ੍ਰੋਗਰਾਮ, ਉਹ ਕਰਦੇ ਰਹਿੰਦੇ ਨੇ, ਪਰ ਅਜਿਹੀ ਗੱਲ 'ਚ ਕੋਈ ਤੱਥ ਨਹੀਂ ਹੈਗੀ।
ਸਰ, ਨਰੇਸ਼।